ਹੈਲੋ ਬੱਚਿਓ, ਕੀ ਹਾਲ ਚਾਲ ਹੈ? ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਗੁੱਸੇ ਤੇ ਕੰਟਰੋਲ ਕਿਵੇਂ ਕਰਨਾ ਹੈ, ਉਹਦੇ ਬਾਰੇ ਦੱਸਾਂਗੀ, ਠੀਕ ਹੈ? ਤੁਹਾਨੂੰ ਸਾਰਿਆਂ ਨੂੰ ਗੁੱਸਾ ਬਹੁਤ ਆਉਂਦਾ ਹੈ ਨਾ? ਬਿਨਾਂ ਮਤਲਬ ਤੋਂ ਮੰਮੀ ਨੇ ਕੋਈ ਫੇਵਰੇਟ ਸਬਜ਼ੀ ਨਹੀਂ ਬਣਾਈ ਤਾਂ ਗੁੱਸਾ, ਮੰਮੀ ਨੇ ਕੋਈ ਚੀਜ਼ ਨਹੀਂ ਲੈ ਕੇ ਆਂਦੀ ਤਾਂ ਗੁੱਸਾ, ਪਾਪਾ ਨੇ ਡਾਂਟਤਾ ਤਾਂ ਗੁੱਸਾ। ਬਟ ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ ਹੈ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਦੱਸਦੀ ਹਾਂ। ਸਟੋਰੀ ਰਾਹੀਂ ਤੁਹਾਨੂੰ ਸਮਝਾਉਂਦੀ ਹਾਂ ਕਿ ਸਾਨੂੰ ਹਰੇਕ ਚੀਜ਼ ਨੂੰ ਪੋਜ਼ੀਟਿਵ ਵੇ ਨਾਲ ਲੈਣਾ ਚਾਹੀਦਾ ਹੈ, ਖੁਸ਼ ਰਹਿਣਾ ਚਾਹੀਦਾ ਹੈ, ਹਰੇਕ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੀਦਾ ਹੈ। ਚਲੋ ਕਰੀਏ ਸ਼ੁਰੂ ਸਟੋਰੀ ਫਿਰ, ਠੀਕ ਹੈ। ਮੇਰੀ ਸਹੇਲੀ ਇੱਕ ਰਾਣੀ ਹੁੰਦੀ ਸੀ। ਇੱਕ ਵਾਰੀ ਮੈਂ ਰਾਣੀ ਨੂੰ ਮਿਲਣ ਆਈ, ਬਹੁਤ ਟਾਈਮ ਬਾਅਦ ਮਿਲਣ ਆਈ ਸੀ ਮੈਂ ਉਹਨੂੰ। ਸਕੂਲ ਟਾਈਮਿੰਗ ਦੇ ਵਿੱਚ ਇਕੱਠੇ ਸੀ, ਉਸ ਤੋਂ ਬਾਅਦ ਅਸੀਂ ਅਲੱਗ-ਅਲੱਗ ਹੋ ਗਏ ਸੀ, ਹੈ ਨਾ। ਜਦੋਂ ਮੈਂ ਮਿਲਣ ਆਈ ਤੇ ਰਾਣੀ ਆਪਣੇ ਘਰ ਦੇ ਵਿੱਚ ਬਹੁਤ ਬਿਜ਼ੀ ਸੀ, ਉਹ ਕੰਮ ਬਹੁਤ ਕਰ ਰਹੀ ਸੀ। ਜਦੋਂ ਮੈਂ ਰਾਣੀ ਨੂੰ ਮਿਲਣ ਆਈ, ਮੈਂ ਉਹਦੇ ਵਾਸਤੇ ਕੇਕ ਲੈ ਕੇ ਆਈ, ਪਰ ਜਦੋਂ ਹੀ ਮੈਂ ਰਾਣੀ ਦੇ ਰੂਮ ਦੇ ਵਿੱਚ ਐਂਟਰ ਕੀਤਾ, ਉਹ ਕਿਸੇ ਜ਼ਰੂਰੀ ਕੰਮ ਲਈ ਮੈਨੂੰ ਬਿਨਾਂ ਦੇਖੇ ਹੀ ਬਾਹਰ ਨਿਕਲ ਗਈ ਫਟਾਫਟ। ਤਾਂ ਮੈਨੂੰ ਬੜਾ ਗੁੱਸਾ ਆਇਆ। ਮੈਂ ਸੋਚਿਆ ਵੀ ਇਹ ਕਿਹੋ ਜਿਹੀ ਹੈ, ਇਹਨੇ ਤਾਂ ਮੈਨੂੰ ਇਗਨੋਰ ਕਰ ਦਿੱਤਾ, ਇਹਨੇ ਮੇਰਾ ਕੇਕ ਵੀ ਨਹੀਂ ਦੇਖਿਆ, ਮੈਂ ਇੰਨੀ ਮਿਹਨਤ ਨਾਲ ਬਣਾ ਕੇ ਲਿਆਈ, ਮੈਨੂੰ ਤਾਂ ਬਣਾਉਣਾ ਵੀ ਨਹੀਂ ਆਉਂਦਾ ਸੀ, ਮੈਂ ਪਹਿਲਾਂ ਕੇਕ ਸਿੱਖਿਆ, ਫਿਰ ਮੈਂ ਪਤੀਲੇ ਕਾਲੇ ਕੀਤੇ, ਮੰਮੀ ਤੋਂ ਡਾਂਟ ਖਾਧੀ, ਪਰ ਇਹਨੇ ਦੋ ਮਿੰਟ ਦੇ ਵਿੱਚ ਮੇਰਾ ਕੇਕ ਦੇਖਿਆ ਵੀ ਨਹੀਂ। ਤਾਂ ਮੈਨੂੰ ਰਾਣੀ 'ਤੇ ਇੰਨਾ ਗੁੱਸਾ ਆਇਆ, ਇੰਨਾ ਗੁੱਸਾ ਆਇਆ ਕਿ ਮੇਰੇ ਦਿਮਾਗ ਦੇ ਵਿੱਚ ਸੀਗਾ ਮੈਂ ਇਹਦੇ ਨਾਲ ਗੱਲ ਵੀ ਨਹੀਂ ਕਰਨੀ। ਪਰ ਥੋੜ੍ਹੇ ਟਾਈਮ ਬਾਅਦ ਜਦੋਂ ਰਾਣੀ ਵਾਪਸ ਆਈ ਤਾਂ ਉਹਨੇ ਆ ਕੇ ਮੈਨੂੰ ਘੁੱਟ ਕੇ ਜੱਫੀ ਪਾਈ, ਮੇਰੇ ਲਈ ਇੱਕ ਬਹੁਤ ਸੋਹਣਾ ਸਰਪ੍ਰਾਈਜ਼ ਗਿਫਟ ਵੀ ਲੈ ਕੇ ਆਈ। ਗਿਫਟ ਬਹੁਤ ਸੋਹਣਾ ਸੀ, ਉਹ ਤਾਜ ਮਹਿਲ ਬਣਿਆ ਹੋਇਆ ਸੀ। ਅਤੇ ਫਿਰ ਮੇਰੇ ਦਿਮਾਗ ਨੇ ਸੋਚਿਆ ਵੀ ਤੂੰ ਤਾਂ ਐਵੇਂ ਰਾਣੀ 'ਤੇ ਬਿਨਾਂ ਮਤਲਬ ਤੋਂ ਗੁੱਸਾ ਕਰੀ ਜਾ ਰਹੀ ਸੀ, ਉਹ ਤੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ, ਉਹ ਤੇਰੇ ਲਈ ਉਹਨੇ ਸਰਪ੍ਰਾਈਜ਼ ਸਰਪ੍ਰਾਈਜ਼ ਰੱਖਿਆ ਹੋਇਆ ਸੀ। ਉਹ ਚਾਹੁੰਦੀ ਸੀ ਵੀ ਮੈਂ ਇੰਨੇ ਟਾਈਮ ਬਾਅਦ ਮਿਲੀ ਹਾਂ ਤਾਂ ਮੈਂ ਆਪਣੇ ਵਧੀਆ ਤਰੀਕੇ ਨਾਲ ਮਿਲੂੰਗੀ ਅਤੇ ਗਿਫਟ ਵੀ ਦਊਂਗੀ। ਤਾਂ ਫਿਰ ਮੇਰੇ ਦਿਮਾਗ ਦੇ ਵਿੱਚ ਇਹ ਚੀਜ਼ ਆਈ ਕਿ ਸਾਨੂੰ ਕਦੇ ਵੀ ਕਿਸੇ ਨਾਲ ਨੈਗੇਟਿਵ ਤਰੀਕੇ ਨਾਲ ਨਹੀਂ ਸੋਚਣਾ ਚਾਹੀਦਾ, ਸਾਨੂੰ ਹਮੇਸ਼ਾ ਪੋਜ਼ੀਟਿਵ ਵੇ ਦੇ ਵਿੱਚ ਸੋਚਣਾ ਚਾਹੀਦਾ। ਮੇਬੀ ਹਰ ਇਨਸਾਨ ਦਾ ਆਪਣਾ ਤਰੀਕਾ ਹੁੰਦਾ ਹੈ। ਕੋਈ ਇਨਸਾਨ ਅੱਜ ਦੇ ਟਾਈਮ 'ਚ ਬਹੁਤ ਬਿਜ਼ੀ ਹੁੰਦਾ ਹੈ, ਕਿਸੇ ਨੇ ਫੈਮਿਲੀ ਵੀ ਦੇਖਣੀ ਹੁੰਦੀ ਹੈ, ਕਿਸੇ 'ਤੇ ਬਾਹਰ ਦੀਆਂ ਘਰ ਦੀਆਂ ਰਿਸਪੋਂਸੀਬਿਲਟੀਜ਼ ਬਹੁਤ ਸਾਰੀਆਂ ਹੁੰਦੀਆਂ ਹੈ। ਇਸ ਕਰਕੇ ਬੱਚਿਓ, ਸਾਨੂੰ ਹੁਣ ਤੋਂ ਹੀ, ਛੋਟੀ ਉਮਰ ਤੋਂ ਹੀ ਪੋਜ਼ੀਟਿਵ ਵੇ ਨਾਲ ਸੋਚਣਾ ਚਾਹੀਦਾ ਹੈ, ਸਾਰਿਆਂ ਨਾਲ ਵਧੀਆ ਤਰੀਕੇ ਨਾਲ, ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ। ਹਰੇਕ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਇਨਸਾਨ ਵੀ ਮੇਰੇ ਵਾਂਗੂ ਬਿਜ਼ੀ ਹੈ। ਹੁਣ ਸਾਰੇ ਮੇਰੇ ਨਾਲ ਪ੍ਰੋਮਿਸ ਕਰੋ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਆਪਣੇ ਮੰਮੀ ਪਾਪਾ, ਵੱਡਿਆਂ ਨਾਲ, ਭੈਣ ਭਰਾਵਾਂ ਨਾਲ, ਦੋਸਤਾਂ ਨਾਲ ਕਦੇ ਗੁੱਸਾ ਨਹੀਂ ਕਰੋਗੇ। ਓਕੇ? ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ। Thank you, bye bye.